ਇੱਕ ਪਾਰਕ।
ਓਏ, ਉੱਥੇ ਲੈ ਲੈ।
ਕੁਲਵੀਰ ਆ ਗਿਆ ਹੁਣ ਇਸ ਪਾਰਕ 'ਚ। ਕੁਲਵੀਰ ਇੱਕ ਜਗ੍ਹਾ ਖੜਦਾ ਨਹੀਂ ਤੇ ਆਹ ਲੱਗਾ ਪਿਆ ਹੁਣ ਇੱਧਰ ਐਕਸਰਸਾਈਜ਼ ਕਰਨ। ਹੁਣ ਇਹਨੂੰ ਆਹ ਪਾਰਕ ਪਸੰਦ ਆ ਗਈ।
ਹੌਲੀ ਹੌਲੀ ਝੂਟੇ ਲੈ।
ਹੁਣ ਇੱਧਰ ਆ ਗਿਆ।
ਇੱਕ ਤਾਂ ਮੇਰਾ ਸੋਹਣਾ ਪੁੱਤ।
ਐਕਸਰਸਾਈਜ਼ ਕਰਨ ਲੱਗਾ।
ਧਿਆਨ ਰੱਖਣਾ ਆਪਣਾ ਆਪਦਾ ਵੀ।
ਆਹੋ, ਸਹੀ ਗੱਲ। ਚਲੋ ਜੀ, ਕੁਲਵੀਰ ਬੱਸ ਕਰ ਯਾਰ, ਤੇਰੀਆਂ ਲੱਤਾਂ ਨਹੀਂ ਥੱਕਦੀਆਂ? ਹੈਂ ਓਏ, ਓਏ ਮੁੰਡਿਆ, ਤੇਰੀਆਂ ਲੱਤਾਂ। ਇਹ ਪੰਗਾ ਲੈ ਕੇ, ਪੰਗਾ ਲੈ ਕੇ ਜਾਊ, ਲੈ। भूत आ गया रे, भूत आ गया। ये कौन, किसने चलाया है कुलवीर? भूत ने। ਓਕੇ। ਹੁਣ ਕੁਲਵੀਰ ਕਿੱਧਰ ਨੂੰ ਜਾਊਗਾ, ਵੇਖੀਂ। ਇਹ ਆ ਤੁਰਿਆ ਜਾਂਦਾ। ਹੁਣ ਕੋਈ ਨਵਾਂ ਪੰਗਾ ਲਊਗਾ। ਆ ਗਿਆ।
ਉਹਨਾਂ ਤੇ ਲੈ ਪੁੱਤ, ਉਹਨਾਂ ਤੇ, ਨਿੱਕੇ ਉਹਨਾਂ ਤੇ।
ਚਲ, ਹੁਣ ਇੱਧਰ ਵੜੂਗਾ। ਲੈ ਮੈਨੂੰ ਫੜਾ ਦੇ ਸਮਾਨ, ਤੂੰ ਸਾਂਭ ਲੈ ਇਹਨੂੰ। ਇਹ ਵੜ ਗਿਆ ਵਿੱਚ ਹੁਣ ਇਹਦੇ।
ਉਹ ਉੱਥੇ ਬਹੁਤ ਵਧੀਆ ਲੱਗਦਾ ਵਾ ਝੂਟੇ।
ਕਿੱਥੇ? ਹੁਣ ਹੋਰ ਕਿਤੇ? ਉਹ ਗਿੱਲਾ ਤਾਂ ਨਹੀਂ ਉੱਥੇ? ਗਿੱਲਾ ਤਾਂ ਨਹੀਂ ਮਾਣੀ? ਗਿੱਲਾ ਉੱਥੇ ਪੁੱਤ, ਉੱਥੇ ਨਾ ਜਾਈਂ। ਕੱਪੜੇ ਖਰਾਬ ਕਰੀ ਜਾਂਦੀ ਹੈ ਕੁੜੀ ਵਿੱਚ ਹੀ।
ਟੁੱਟੀ ਆ ਪੀਂਘ ਇਹ।
ਟੁੱਟੀ ਆ ਪੁੱਤੂ, ਟੁੱਟੀ ਆ। ਉਹ ਸਾਫ਼ ਆ ਉਧਰਲੀ। ਉਹ ਸਾਫ਼ ਆ, ਉਧਰ ਚੱਲ ਜਾ ਵੇ। ਕੁਲਵੀਰ, ਟੁੱਟੀ ਆ। ਉਹ ਤੇ ਲੈ ਲਾ, ਉਹ ਸਾਫ਼ ਆ। ਉਹ ਤਾਂ ਐਂ ਜਿਵੇਂ ਇੱਥੋਂ ਕਿ ਕਿਸੇ ਨੇ ਲੀਕੇਜ ਕੋਈ ਪੈਪ ਪੂਪ ਕੀਤਾ ਹੁੰਦਾ। ਆ ਜਾ।
ਇਹ ਮੇਰਾ ਸੋਹਣਾ ਪੁੱਤ ਆ।
ਇੱਧਰ ਸਫਾਈ ਘੱਟ ਕਰਦੇ ਨਾ ਪਾਰਕ 'ਚ।
ਸੋਹਣੇ ਪੁੱਤ ਦਾ ਇੱਧਰ ਲੈ।
ਕੁਲਵੀਰ, ਇੱਥੇ ਲੈ ਲੈ। ਆ ਉੱਥੇ ਨੀਵੀਂ ਆ, ਆ ਵੀ ਚੱਲ ਇੱਥੇ ਲੈ ਲੈ। ਉਹ ਨੀਵੀਂ ਆ, ਹਾਂ, ਆਹ ਨੀਵੀਂ ਆ ਇੱਥੇ।
ਆਹੋ, ਟੁੱਟ ਟੁੱਟ ਜਾਂਦੀ ਆ ਪੁੱਤ।
ਲੋਕੀ ਪੁੱਤ ਵੱਡੇ ਬਹਿ ਜਾਂਦੇ ਨਾ, ਤੋੜ ਦਿੰਦੇ ਵੱਡੇ ਬਹਿ ਕੇ। ਕੁਲਵੀਰ ਵੇਖੀਂ ਕਿਤਨਾ ਅੱਛਾ, ਓਹੋ, ਬਹਿ ਜਾ ਯਾਰ, ਕੀ ਹੋ ਗਿਆ? ਇਹ
ਜੇ ਮੈਂ ਬਹਿ ਚੰਗਾ ਭਲਾ ਤੇ ਬਹਿੰਦਾ।
ਬਹਿੰਦਾ ਨੀ। ਚੱਲ ਕੋਈ ਨਾ, ਜਵਾਕ ਆਈਂ ਕਰ।
ਘੁੱਟ ਕੇ ਫੜ ਕੇ ਰੱਖੀਂ ਹੁਣ।
ਘੁੱਟ ਕੇ ਫੜ ਲੈ ਓਏ। ਹਾਂ, ਚੱਕ। 1, 2, 3, 4, 5, 6। ਆਹੋ, ਜੇ ਉਤਰਨਾ ਹੈ ਪਾਪੇ ਨੂੰ ਦੱਸੀਂ, ਕੱਪੜੇ ਨਾ ਗੰਦੇ ਕਰ ਲਈਂ। ਇੱਧਰ ਮਿੱਟੀ ਆ ਯਾਰ ਇੱਥੇ, ਤਾਂ ਤੈਨੂੰ ਘੱਟ ਲੈ ਕੇ ਆਉਣੇ ਆ।
ਆਉਂਦੇ ਨਜ਼ਾਰੇ ਪੂਰੇ।
ਆਉਂਦੇ ਆ? ਕਿੰਨੇ ਘਰ ਕੱਲ ਮੈਡਮ ਵੀ ਨਜ਼ਾਰੇ ਦੇਊਗੀ ਸਕੂਲ ਵਾਲੀ। ਹੈਂ ਓਏ, ਓਏ ਮੁੰਡਿਆ।
ਆ ਇਹਨੂੰ ਨਾ ਉਹ।
ਕੱਲ ਸਕੂਲ ਵਾਲੀ ਮੈਡਮ ਵੀ ਨਜ਼ਾਰੇ ਦੇਊਗੀ, ਹੈ ਨਾ ਮਾਣੀ?
ਹੈਂ?
ਕੱਲ ਨੂੰ ਇਹਨੂੰ ਮੈਡਮ ਵੀ ਸਕੂਲ ਵਾਲੀ ਨਜ਼ਾਰੇ ਦੇਊਗੀ।
ਕੱਲ ਤੋਂ ਸਕੂਲੇ, ਬਹੁਤ ਦਿਨ ਹੋ ਗਏ ਤੈਨੂੰ।
ਘਰੇ ਆਓ ਜੀ। ਪੇਪਰ ਵੀ ਆ ਗਏ। ਵੇਖ ਲਾ ਜਾਣ ਕੇ ਆਪ ਉਤਰਿਆ, ਵੇਖ ਲਾ ਕਿੱਡਾ ਗੰਦਾ ਬੰਦਾ।
ਪਤਾ ਸੀ ਇਹਦਾ। ਇਹ ਹਾਰਦਾ ਨਹੀਂ, ਸ਼ਰਾਰਤਾਂ ਦੀ ਪੰਡ ਆ ਇਹ।
ਉਹੀ ਤਾਂ ਗੱਲ ਆ।
ਸਿਰੇ ਦੀ।
ਉਹੀ ਤਾਂ ਗੱਲ।
ਚਲ ਆ ਜਾ ਹੁਣ ਆਪਾਂ ਇੱਧਰ ਨੂੰ ਗੇੜਾ ਕੱਢ ਕੇ ਆਈਏ, ਇੱਧਰ ਵੇਖੀਏ। ਬਸ ਲੈ ਲੈ ਝੂਟੇ ਤੇ ਆ ਜਾ, ਹੁਣ ਇੱਧਰ ਗੇੜਾ ਕੱਢ ਕੇ ਆਉਣੇ ਹੋਰ।
ਲੈ ਲੈਂਦੇ ਯਾਰ, ਦੋ ਹੋਰ ਲੈ ਲੈਂਦੇ।
ਰੁਕ ਜਾ ਫਿਰ, ਮੈਂ ਪਾਉਂਦਾ, ਰੁਕ ਜਾ।
ਉਹ ਪਰੀ ਪਾਰਕ ਮੋਗੇ ਦੀ ਗੀਤਾ ਭਵਨ।
ਰੁਕ ਜਾ, ਇਕੱਲੇ।
ਜਵਾਕ ਕੋਈ ਵੀ ਨਹੀਂ ਟਿਕਦੇ ਆ ਵੀ ਇੱਧਰ ਵੀ ਬਸ ਐਂ ਸਾਰਾ ਦਿਨ ਉਹ ਸ਼ਰਾਰਤਾਂ ਕਰੀ ਜਾਂਦੇ ਕੁਛ। ਬੱਚੇ ਸਾਰੇ ਹੀ ਇਦਾਂ। ਪੇਰੈਂਟਸ ਵੀ ਪਰੇਸ਼ਾਨ ਹੋ ਕੇ ਇੱਥੇ ਲੈ ਆਉਂਦੇ ਨਾ। ਹੈਂ? ਕੀ ਡਿੱਗਾ?
ਤੂੰ ਆਪਦਾ ਤੇ
ਸਾਨੂੰ ਕੀ ਡਿੱਗਾ ਰਹਿਣ ਦੇ, ਤੂੰ ਕੀ ਆ? ਤੂੰ ਕੂੜਾ ਕਰਕਟ ਇਕੱਠਾ ਕਰਨਾ ਵਾ?
ਅੱਛਾ।
ਬਸ।
ਅੱਜ ਰੁਕ ਜਾ, ਫਿਰ ਮੈਂ ਤਾਰਦਾ ਤੈਨੂੰ।
ਪਾਪਾ ਤਾਰੂਗਾ।
ਚੱਲ।
ਚੱਲ। ਚੱਲ। ਕੀ ਆ ਇਹ? ਹੈਲੀਕਾਪਟਰ, ਹੈਲੀਕਾਪਟਰ। ਬਹੁਤ ਵੱਡਾ ਟਵਾਏ ਲੱਭਿਆ ਹੋਇਆ ਨਾ ਤੈਨੂੰ, ਕੀ ਕਰਦਾ ਵੇਖੀ, ਆਹ ਹੀ ਇਹਦੀਆਂ ਗੰਦੀਆਂ ਗੰਦੀਆਂ। ਆਹੋ, ਘਰੇ ਲੈ ਜਾ, ਕੂੜਾ ਕਰਕਟ ਇਕੱਠਾ ਕਰਕੇ ਅੱਗੇ ਥੋੜਾ ਵਾ।
ਚਲੋ ਹੁਣ ਲੈ ਲੈ ਝੂਟੇ, ਅੱਜ ਉਧਰ ਚੱਲਦੇ ਆ। ਕੁਲਵੀਰ, ਲੈ ਆਉਣ ਨੂੰ ਇਹਨੂੰ, ਉਧਰ ਚੱਲ ਗਏ।
ਧੋ ਕੇ ਦੇ ਦੇ।
ਕੁਲਬੀਰ ਸਾਡਾ ਲੈ ਰਿਹਾ ਵਾ ਝੂਟੇ।
ਓਏ, ਚਾਹ।
ਵਾਸਕਾ ਲਈ ਜਾਂਦੀ ਹੁਣੇ ਨਾ ਤੈਨੂੰ ਮੈਂ ਇੱਥੇ ਰੱਖਦਾ ਪਤੀਲੀ ਤੈਨੂੰ।
ਚਾਹ।
ਦੁੱਧ ਵਾਲ ਕੇ।
ਕੁਲਵੀਰ ਉੱਥੇ ਪਾਦਰੀਆਂ ਜਿਹੀਆਂ ਤੇ ਚਾਹ ਮੰਗਦਾ ਸੀ। ਮੈਂ ਕਿਹਾ ਗੁਰਦੁਆਰੇ ਦਾ ਲੰਗਰ ਨੀ ਜਿਹੜਾ ਪਾ ਕੇ ਦੇ ਦੇਣਗੇ, ਉਹ ਤਾਂ ਕੱਪ ਲੈ ਕੇ ਆਏ।
ਕਿ ਨਹੀਂ ਕੁਲਵੀਰ? ਵਾਸੀਆਂ ਲਈ ਜਾਂਦੀ, ਇਹਨੂੰ ਕਿ ਦਈਏ ਤੈਨੂੰ ਹੁਣੇ ਦੁੱਧ 'ਚ ਪੱਤੀ ਪਾ ਕੇ। ਹਾਂ।
ਕੁਲਵੀਰ ਉੱਥੇ ਪਾਦਰੀਆਂ ਜਿਹੀਆਂ ਦੀ ਸਭਾ ਲੱਗੀ ਸੀ।
ਹਾਂ।
ਉੱਥੇ ਕਹਿੰਦਾ, "ਮੰਮੀ, ਇਹ ਤੇ ਚਾਹ ਪੀ ਜਾਂਦੇ, ਆਪਾਂ ਵੀ ਪੀਏ।" ਮੈਂ ਕਿਹਾ, "ਪੁੱਤ, ਇਹ ਗੁਰਦੁਆਰੇ ਦਾ ਲੰਗਰ ਨਹੀਂ ਜਿਹੜਾ ਸਾਰਿਆਂ ਲਈ ਖੁੱਲ੍ਹਾ, ਉਹ ਆਪਦੇ ਵਾਸਤੇ ਹੀ ਲੈ ਕੇ ਆਏ ਆ।"
ਆਹੋ, ਸਹੀ ਗੱਲ ਆ। ਕੰਜੂਸ ਮੱਖੀ ਚੂਸ।
ਆਹੋ, ਉਹ ਆਪਦੀ ਕਿਹੜੀ ਕਿ ਕੱਪਾਂ 'ਚ ਪੀਂਦੇ ਆ।
ਜੱਟ ਥੋੜਾ ਜਿਹੜੇ ਵਰਤਾ ਦੇਣਗੇ।
ਉਹੀ ਤਾਂ ਗੱਲ। ਮੈਂ ਕਿਹਾ ਤੂੰ ਆਇਆ, ਤੈਨੂੰ ਉੱਥੋਂ ਮੁੱਲ ਲੈ ਕੇ ਪਿਆ ਦੇਣੀ।
ਆ ਜਾ ਨਿੱਕੂ, ਫੇਰ ਉਧਰ ਉੱਠ ਗਿਆ, ਵੇਖ ਲੈ ਲੈ। ਆਵਣੂ।
ਹਾਂ।
ਨਿੱਕੂ ਫੇਰ ਉਧਰ ਉੱਠ ਗਿਆ।
ਨਿੱਕੂ ਆ ਜਾ ਯਾਰ, ਨਿੱਕੂ ਨੇ ਉੱਥੇ ਤਾਂ ਜ਼ਰੂਰ ਜਾਣਾ ਹੀ ਹੋਣਾ, ਤੈਨੂੰ ਪਤਾ ਤਾਂ ਹੈ ਉਹਦਾ, ਮੈਂ ਜਾਂਦੀ ਹਾਂ ਨਿੱਕੂ। ਮੈਂ ਤਾਂ ਰਾਤ ਨੀਂਦ ਨਹੀਂ ਆਈ, 2 ਦਿਨ ਹੋ ਗਏ ਨੀਂਦ।
ਵੀਰੂ ਕਹਿੰਦਾ ਮੈਂ ਕੱਦ ਵਧਾਉਣਾ ਵਾ।
5 ਕੁ ਵਜੇ ਅੱਖ ਲੱਗਦੀ, 6 ਕੁ ਵਜੇ।
ਵੀਰੂ ਕਹਿੰਦਾ ਮੈਂ ਕੱਦ ਵਧਾਉਣਾ ਇੱਥੇ।
ਕੱਦ ਵੀਰੂ ਤੇਰੀ ਮਾਂ ਦਾ ਤਾਂ ਛੋਟਾ, ਤੇਰਾ।
ਤੂੰ ਵੀ ਲੌਂਕ ਜਾ ਨਾਲ ਹੀ ਆਉਣੇ।
ਆਹੋ, ਮਾਂ ਦਾ ਹੁਣ ਕੱਦ ਵਧਣ ਲੱਗਾ ਵਾ, ਲੌਂਕ ਜਾ।
ਪਤਾ ਨਹੀਂ ਹੁੰਦਾ ਕਈ ਵਾਰੀ।
ਹਾਂ ਬਾਜੀ। ਹੁਣ ਕਾਹਦਾ ਵਧਣਾ, ਹੁਣ ਤਾਂ ਸਿਵਿਆਂ 'ਚ ਜਾ ਕੇ ਵਧੂ।
ਹੈਂ?
ਹੁਣ ਤਾਂ ਸਿਵਿਆਂ 'ਚ ਜਾ ਕੇ ਵਧੂ।
ਸਿਵਿਆਂ 'ਚ ਜਾਣਾ ਸਾਡੇ ਦੁਸ਼ਮਣ ਆ।
ਲੈ ਤੇ ਜਾਣਾ ਹੀ ਇੱਕ ਦਿਨ ਸਾਰਿਆਂ ਨੇ ਉੱਥੇ।
ਉਹ ਜਦੋਂ ਜਾਣਾ ਹੋਇਆ ਵੇਖੀ ਜਾਊ।
ਅਸਲੀ ਘਰ ਤਾਂ ਉਹੀ ਆ।
ਨਾਲ ਲੈ ਕੇ ਚੱਲਾਂਗੇ ਦੋ ਚਾਰ।
ਐ ਨਾ ਵੇ ਚੰਦਰਿਆ।
ਹੈਂ?
ਇੰਨੀ ਕਲੈਣੀ ਨਹੀਂ ਵੀ ਦੋ ਚਾਰ ਨਾਲ ਲੈ ਕੇ।
ਤੇ ਆਹੋ, ਫਿਰ ਜਿਉਂਦੇ ਵਸਦੇ ਰਹੋ। ਸਾਰਿਆਂ ਦੀ ਲੰਮੀ ਉਮਰ ਹੋਵੇ, ਮਰਨਾ ਕਾਹਨੂੰ ਆ।
ਨਾ ਯਾਰ, ਆ ਜਾ ਇੱਧਰ। ਇੱਧਰ ਕੀ ਐਵੇਂ ਡਿੱਗ ਪਏਗਾ, ਸੱਟ ਸੁੱਟ ਵੱਜ।
ਬੰਬ ਓਏ, ਓਏ ਬੰਬ।
ਦੇਖੇ ਮੈਂ ਕਿੰਨੇ ਦੂਰ ਪਹੁੰਚ ਗਿਆ।
ਬਹੁਤ ਦੂਰ ਪਹੁੰਚ ਗਿਆ ਵਾਂ। ਚੱਲ ਬੰਬ, ਹੁਣ ਥੱਲੇ ਆ ਜਾ, ਚੱਲੀਏ, ਆ ਜਾ।
ਨਹੀਂ, ਇਹਦੇ ਉੱਤੇ ਨਹੀਂ ਚੜ੍ਹਦਾ, ਮੇਰੇ ਤੋਂ ਵੀ ਨਹੀਂ ਤਾਰਿਆ ਜਾਣਾ।
ਬੰਬ ਨਾ, ਗਲਤ ਕਦਮ ਨਾ ਕਰ, ਨਾ, ਨਾ। ਖੜ ਜਾ ਫਿਰ, ਤੂੰ ਐ ਨਹੀਂ ਹਟਣਾ। ਫੜੀ ਆਪਣੇ, ਮੈਂ ਇਹਨੂੰ ਕਰਦਾ ਸਹੀ। ਆ ਜਾ ਮੇਰਾ ਪੁੱਤ ਥੱਲੇ। ਛੱਡ ਦੇ, ਛੱਡ ਦੇ, ਛੱਡ ਦੇ। ਇੱਧਰ ਆ ਜਾ ਮੇਰੇ ਪਾਪੇ ਵੱਲ ਨੂੰ, ਪਾਪੇ ਵੱਲ ਨੂੰ, ਪਾਪੇ ਵੱਲ ਨੂੰ।
ਇੰਨਾ ਪੰਗੇਬਾਜ਼ ਛੋਕਰਾ।
ਨਹੀਂ ਨਹੀਂ, ਆਪਾਂ ਹੁਣ ਇੱਥੇ ਚੜ੍ਹਨੇ ਹੀ ਨਹੀਂ, ਬਸ ਥੱਲੇ ਆ ਜਾ। ਉਹ ਆਓ ਉਧਰ ਚੱਲਦੇ ਆ, ਉਹ ਕਿੰਨੇ ਝੂਟੇ ਉਧਰ, ਉਹ ਝੂਲੇ ਕਿੰਨੇ, ਚੱਲ ਉਧਰ।